ਇਹ ਗੱਡੀ ਦੀ ਨਾ ਸਾਨੂੰ ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀ ਵੀ ਇਹ ਗੱਡੀ ਨਾ Hooter ਮਾਰਦੀ ਫਿਰਦੀ ਹੈ, ਇਹਦਾ ਇਹਦਾ ਵੈਰੀਫਾਈ ਕਰੋ। ਅਸੀਂ ਇਹਦਾ ਐਡਰੈਸ ਕਢਵਾਇਆ, ਇਹ ਐਡਰੈਸ 'ਤੇ ਗੱਡੀ ਹੈ ਨਹੀਂ ਸੀ ਉੱਥੇ। ਫਿਰ ਇਹਦੇ ਨੰਬਰ 'ਤੇ ਕਾਲ ਕੀਤੀ, ਇਹ ਕਹਿੰਦਾ ਸਰ ਮੈਂ ਦੁਰਗਾ ਮਾਤਾ ਮੰਦਿਰ ਕੋਲ ਆ। ਅਸੀਂ ਇਹਨੂੰ ਜਗਰਾਉਂ ਪੁਲ 'ਤੇ ਬੁਲਾ ਲਿਆ। ਅਸੀਂ ਕਿਹਾ ਵੀ ਤੂੰ ਆ। ਸਾਨੂੰ ਇਹ ਹੁੰਦਾ ਵੀ ਜਿਹੜੇ ਬੰਦੇ ਨੇ ਕੰਪਲੇਂਟ ਕੀਤੀ ਆ ਕਿਤੇ ਵੈਸੇ ਤਾਂ ਨਹੀਂ ਕਰਦੀ। ਜਦੋਂ ਗੱਡੀ ਇਹਦੀ ਰੋਕੀ, ਚੈੱਕ ਕੀਤੀ, ਇੱਕ ਤਾਂ ਬਿਨਾਂ ਪਰਮਿਸ਼ਨ ਤੋਂ ਇਹਨੇ ਬਲੈਕ ਫਿਲਮ ਲਾਈ ਆ, ਫਿਰ ਗੱਡੀ ਨੂੰ Hooter ਲਾਈ ਆ। ਇਹ ਕਾਲਜ ਦੇ ਵਿੱਚ ਸਟੂਡੈਂਟ ਆ। ਹੁਣ ਇਹਦੇ ਪੇਰੈਂਟਸ ਨੂੰ ਬੁਲਾਇਆ ਵੀ ਤੁਸੀਂ ਇਹਨੂੰ ਗੱਡੀ ਕਿਸ ਬੇਸ 'ਤੇ ਦਿੱਤੀ ਆ। ਹੁਣ ਇੱਕ ਤੀਜਾ ਨੇ ਵੀਆਈਪੀ ਸਟੀਕਰ ਲਾਇਆ, ਵੀਆਈਪੀ ਸਟੀਕਰ ਦੀ ਇਹਨੇ ਕਿੱਥੋਂ ਲਿਆ ਪਾਰਕਿੰਗ ਦਾ, ਇਹਨੇ ਆਪ ਛੁਪਾਇਆ ਜਾਂ ਇਹਨੇ ਕਿਸ ਤੋਂ ਲਿਆ, ਉਹਦੀ ਵੈਰੀਫਾਈ ਕਰ ਰਹੇ ਹਾਂ।
ਭਰੀ ਹੋਈ ਸੀ। ਜਦੋਂ ਇਹ ਸੀਨੀਅਰ ਅਫਸਰਾਂ ਦੇ ਨੌਲੇਜ ਦੇ ਵਿੱਚ ਆਈ ਗੱਡੀ ਕੰਟਰੋਲ ਰੂਮ ਤੋਂ
ਨਹੀਂ ਦੇਖੋ, ਅਸੀਂ ਤਾਂ ਪਹਿਲਾਂ ਸਾਰਿਆਂ ਨੂੰ ਇਹਨਾਂ ਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ, ਹੁਣ ਦੁਬਾਰਾ ਫੇਰ ਦੇ ਰਹੇ ਹਾਂ ਵੀ ਜਿਨ੍ਹਾਂ ਦੇ ਲੱਗੇ ਨੇ ਆਪਣੇ ਆਪ ਨੂੰ ਸੁਧਰ ਜਾਓ। ਅਫਸਰ ਬੜੇ ਵਧੀਆ ਨੇ, ਕਿਸੇ ਨੇ ਸਪੇਅਰ ਨਹੀਂ ਕਰਨਾ। ਸੀਨੀਅਰ ਅਫਸਰ ਵੱਲੋਂ ਇਹੀ ਸਾਡਾ ਹੁਕਮ ਆ। ਮਾਨਯੋਗ ਏਡੀਸੀਪੀ ਟ੍ਰੈਫਿਕ ਸਰ ਵੱਲੋਂ ਮੀਟਿੰਗਾਂ ਰੱਖੀਆਂ ਗਈਆਂ, ਏਸੀਪੀ ਸਰ ਵੱਲੋਂ, ਟ੍ਰੈਫਿਕ ਸਰ ਵੱਲੋਂ, ਬਈ ਕਿਸੇ ਨੂੰ ਸਪੇਅਰ ਨਹੀਂ ਕਰਨਾ। ਜਿਹੜਾ ਬੰਦਾ ਕਾਲੀ ਫਿਲਮ Hooter ਲਾ ਕੇ ਹੁੱਲੜਬਾਜੀ ਕਰਦਾ, ਕਾਰਾਂ ਦੇ ਵਿੱਚ ਰੈਲੀਆਂ ਕੱਢਦਾ, ਕਿਸੇ ਤਰ੍ਹਾਂ ਦੀ ਵੀ ਮਤਲਬ ਬੱਚੇ, ਉਹਨਾਂ ਨੂੰ ਸਪੇਅਰ ਨਹੀਂ ਕਰਨਾ, ਉਹਨਾਂ ਦੇ ਚਲਾਨ ਕਰ ਦਿਓ, ਗੱਡੀ ਬਾਉਂਡ ਕਰੋ। ਹੁਣ ਇਹਦੇ ਫਾਦਰ ਸਾਹਿਬ ਨੂੰ ਬੁਲਾ ਰਹੇ ਆ, ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਇਹਨੂੰ ਕਿਸ ਬੇਸ ਤੇ ਗੱਡੀ ਦਿੱਤੀ ਆ।
ਦੀਪਕ ਜੀ, ਇਸ ਗੱਡੀ ਦਾ ਪਹਿਲਾਂ ਵੀ ਚਲਾਨ ਹੋ ਚੁੱਕਾ ਇੱਕ ਵਾਰ ਮਾਤਾ ਰਾਣੀ ਚੌਂਕ 'ਚ ਗੱਡੀ ਪੁਲਿਸ ਵੱਲੋਂ ਰੋਕੀ ਗਈ ਸੀ ਤੇ ਉਦੋਂ ਵੀ ਇਹਨਾਂ ਦਾ ਮੇਰੇ ਖਿਆਲ ਨਾਲ ਲਾਇਸੈਂਸ ਇਹਨਾਂ ਦਾ ਹਾਲੇ ਸਸਪੈਂਡ ਆ। ਕਿਵੇਂ ਦੇਖਦੇ ਹੋ, ਫਿਰ ਉਸ ਤੋਂ ਇਹਨਾਂ ਨੇ ਸਬਕ ਨਹੀਂ ਦਿੱਤਾ ਕਿ ਪਹਿਲਾਂ ਪੁਲਿਸ ਨੇ ਇਸੀ ਗੱਡੀ ਦਾ ਚਲਾਨ ਕੀਤਾ ਹੋਇਆ ਟ੍ਰੈਫਿਕ ਪੁਲਿਸ ਨੇ, ਤਾਂ ਫਿਰ ਅੱਜ ਫੜੀ ਜਾਂਦੀ ਹੈ ਆਹੀ ਗੱਡੀ।
ਕਿਹੜੀ ਗੱਡੀ ਜੀ? ਇਹਦਾ ਪਹਿਲਾਂ ਚਲਾਨ ਹੋਇਆ?
ਹਾਂਜੀ,
ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ, ਜਸਟ ਮੈਂ ਤਾਂ ਅੱਜ ਫੜੀ ਆ। ਦੇਖੋ, ਜਿਹਦਾ ਪਹਿਲਾ ਲਾਇਸੈਂਸ ਸਸਪੈਂਡ ਹੋਇਆ ਤੇ ਇਹਨੂੰ ਲਾਇਸੈਂਸ ਦਾ ਵੀ ਦਸ ਹਜ਼ਾਰ ਰੁਪਏ ਫਾਈਨ ਪੈ ਜਾਏਗਾ।
ਪਹਿਲਾਂ ਵੀ ਇਹਨਾਂ ਦਾ ਇੱਕ ਵਾਰ Hooter ਦਾ ਹੀ ਚਲਾਨ ਹੋਇਆ ਹੋਇਆ ਮਾਤਾ ਰਾਣੀ ਚੌਂਕ।
ਮਾਤਾ ਰਾਣੀ ਚੌਂਕ ਮੈਂ ਨਹੀਂ ਕੀਤਾ, ਜਸਟ ਜਿਹੜੇ ਮੁਲਾਜ਼ਮ ਨੇ ਕੀਤਾ ਹੋਊਗਾ, ਅਸੀਂ ਵੈਰੀਫਾਈ ਕਰਾਂਗੇ। ਦੋ ਹੋ ਗਏ ਤਾਂ ਲਾਇਸੈਂਸ ਹੀ ਨਹੀਂ ਬਣਨਾ ਤੀਜੀ ਵਾਰ ਤਾਂ। ਬਿਨਾਂ ਲਾਇਸੈਂਸ ਤੋਂ ਤੁਹਾਨੂੰ ਪਤਾ ਬੰਦਾ ਗੱਡੀ ਚਲਾ ਹੀ ਨਹੀਂ ਸਕਦਾ, ਜੇ ਚਲਾਏਗਾ ਉਹਦੇ ਉੱਪਰ ਐਫ ਆਈ ਆਰ ਲੌਜ ਹੋਏਗੀ।
ਹੁਣ ਇਹਨਾਂ ਤੇ ਕੀ ਕਾਰਵਾਈ ਹੋ ਰਹੀ ਹੈ, ਇਹਨਾਂ ਦੇ ਗੱਡੀ ਦੇ ਮਾਲਕ?
ਕਿਹਨਾਂ ਦੇ ਜੀ? ਇਹਨੇ ਗੱਡੀ ਦੇ ਮਾਲਕ ਨੂੰ ਬੁਲਾਇਆ, ਜਿਹੜੇ ਫਾਦਰ ਸਾਹਿਬ ਦੇ ਨਾਂ ਤੇ ਗੱਡੀ, ਉਹਨਾਂ ਨੂੰ ਇੱਥੇ ਬੁਲਾਇਆ। ਉਹ ਆ ਰਹੇ ਨੇ, ਗੱਡੀ ਦਾ ਚਲਾਨ ਕਰਕੇ ਬੇਟੇ ਨੂੰ ਫੜਾਤਾ ਕਿ ਜਿਹੜਾ ਤੁਹਾਡੇ ਸਾਹਮਣੇ ਗੱਡੀ 'ਚ ਬਿਨਾਂ ਪਰਮਿਸ਼ਨ ਤੋਂ Hooter ਲੱਗਾ ਹੋਇਆ, ਉਹ ਉਤਾਰ ਲਿਆ, ਵੀਆਈਪੀ ਸਟੀਕਰ ਲੱਗਾ ਹੋਇਆ, ਉਹ ਦੇਖ ਲਓ ਤੁਹਾਡੇ ਸਾਹਮਣੇ ਆ।
Black film.
Black film ਦਾ ਚਲਾਨ ਕਰਦਾ, ਅੱਧੀ ਫਿਲਮ ਅਸੀਂ ਉਤਾਰਤੀ ਆ, ਅੱਧੀ ਹੁਣ ਇਹਨਾਂ ਤੋਂ ਉਤਰਵਾਵਾਂਗੇ ਆਪ ਹੀ।
ਸਰ, ਦੇਖਿਆ ਜਾਵੇ ਜਿਹੜੇ ਬੁਲਟ ਮੋਟਰਸਾਈਕਲ ਤੇ ਹੁੱਲੜਬਾਜ਼ੀ ਕਰਦੇ ਸੀ, ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ?
ਬੁਲਟ ਮੋਟਰਸਾਈਕਲ ਤੁਹਾਨੂੰ ਮੈਂ ਦੱਸ ਰਿਹਾ, ਪਹਿਲਾਂ ਵੀ ਮੈਂ ਰਿਕੁਐਸਟ ਕੀਤੀ ਤੁਹਾਨੂੰ ਵੀ ਪਹਿਲਾਂ ਪੈਂਹਠ ਸੀ, ਸੁਧਰ ਗਏ ਸੀ, ਹੁਣ ਪਚਾਸੀ ਸੁਧਰ ਗਏ, ਪੰਦਰਾਂ ਪਰਸੈਂਟ ਜਿਹੜੇ ਰਹਿ ਗਏ ਨੇ ਉਹ ਪਿੰਡਾਂ ਵਾਲੇ ਨੇ, ਸ਼ਹਿਰ ਵੱਲ ਬਹੁਤ ਘੱਟ ਆਉਂਦੇ ਨੇ। ਅਸੀਂ ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਹੈ, ਜਿਹੜਾ ਕੋਈ ਸ਼ਹਿਰ ਦੇ ਅੰਦਰ ਸਿਟੀ ਏਰੀਆ ਦੇ ਵਿੱਚ ਕੋਈ ਮੋਟਰਸਾਈਕਲ ਕਾਲਜ ਮੂਹਰੇ, ਪਹਿਲਾਂ ਸਾਨੂੰ ਕੰਪਲੇਂਟ ਮਿਲੀ ਸੀ ਮਾਡਲ ਟਾਊਨ ਗੌਰ ਲੇਡੀ ਕੁੜੀਆਂ ਦਾ ਕਾਲਜ ਆ, ਉੱਥੇ ਹੁੱਲੜਬਾਈ ਸੀ, ਫਿਰ ਸਾਡਾ ਉੱਥੇ ਨਾਕਾ ਲੱਗਣ ਲੱਗ ਗਿਆ, ਉੱਥੇ ਬਿਲਕੁਲ ਹੁੱਲੜਬਾਜੀ ਬੰਦ ਕਰਤੀ। ਹੁਣ ਜਿੰਨਾ ਕਾਲਜ ਟਾਈਮ, ਸਕੂਲਾਂ ਟਾਈਮ ਜਿਹੜੇ ਬੱਚੇ ਲੈ ਕੇ ਆਉਂਦੇ ਨੇ ਬੁਲਟ, ਅਸੀਂ ਫਿਰ ਟੀਚਰਾਂ ਨਾਲ ਇਹਨਾਂ ਨੇ ਮੀਟਿੰਗ ਕੀਤੀ ਵੀ ਤੁਸੀਂ ਇਹਨਾਂ ਨੂੰ ਬੁਲਟ ਮੋਟਰਸਾਈਕਲ ਕਿਉਂ ਦਿੰਦੇ ਹੋ।
ਦੀਪਕ ਜੀ, ਕਿਵੇਂ ਦੇਖਦੇ ਹੋ, ਹੋਲੀ ਵੀ ਨੇੜੇ ਆ ਗਈ ਹੈ, ਹੋਲੀ ਤੇ ਮਤਲਬ ਇਦਾਂ ਦੀਆਂ ਚੀਜ਼ਾਂ ਬਹੁਤ ਦੇਖਣ ਨੂੰ ਮਿਲਦੀਆਂ Hooter ਮਾ.ਰ।
ਹੁੱਲੜਬਾਜ਼ ਬੜੇ ਦਿਖਦੇ ਆ ਹੋਲੀ ਨੂੰ।
ਦੇਖੋ ਜੀ, ਹੋਲੀ ਦਾ ਤਿਉਹਾਰ, ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਆ। ਸਾਡੇ ਜਿਹੜੇ ਸ਼ਹਿਰ ਦੇ ਵਿੱਚ ਨਾਕੇ ਬੜੇ ਲੱਗੇ ਹੋਣੇ, ਸਪੇਅਰ ਕਿਸੇ ਨੂੰ ਨਹੀਂ ਕਰਨਾ। ਇਹ ਤਾਂ ਹੈ ਨਹੀਂ ਵੀ ਕੋਈ ਇਹ ਸਰੇਆਮ ਹੋਲੀ ਦੀ ਉਲੰਘਣਾ ਕਰਨਗੇ ਤੇ ਅਸੀਂ ਇਹਨਾਂ ਨੂੰ ਸਪੇਅਰ ਕਰ ਦਾਂਗੇ। ਸਾਡਾ ਨਾਕਾ ਹੀ ਇੱਕ ਇੱਕ ਚੌਂਕ 'ਚ ਤਿੰਨ ਤਿੰਨ ਨਾਕੇ ਲਾ ਦੇਣੇ ਅਸੀਂ, ਬੈਰੀਕੇਡਿੰਗ ਕਰ ਦੇਣੀ ਆ। ਜਿਹੜਾ ਆਊਗਾ ਸਪੇਅਰ ਕਰਨਾ ਨਹੀਂ, ਗੱਡੀ ਦੋ ਸੌ ਸੱਤ ਵਿੱਚ ਬੰਦ।